ਇੱਕ ਤੁਸੀਂ ਵੀਡੀਓ ਵੇਖੀ ਹੋਣੀ, ਨੈਟ ਤੇ ਚੱਲੀ ਜਾਂਦੀ। ਇੱਕ ਭਾਊ ਆਇਆ, ਉਹਨੇ ਪਹਿਲਾਂ ਦੋ ਵਾਰੀ ਪੈਸੇ ਇਦਾਂ।
ਦੋਸਤੋ, Khass@ channel ਤੇ ਤੁਹਾਡਾ ਨਿੱਘਾ ਸਵਾਗਤ ਹੈ। ਦੋਸਤੋ, ਕੁਝ ਦਿਨ ਪਹਿਲਾਂ ਇੱਕ Baghi ਕਲਾਕਾਰ ਦੀ ਵੀਡੀਓ ਬੜੀ ਵਾਇਰਲ ਹੋ ਰਹੀ ਸੀ, ਜਿਸ ਵਿੱਚ ਉਹ ਸਟੇਜ ਦੌਰਾਨ ਆਪਣਾ ਪ੍ਰੋਗਰਾਮ ਸ਼ੋਅ ਕਰ ਰਿਹਾ ਸੀ ਤਾਂ ਇੱਕ ਦਰਸ਼ਕ ਵੱਲੋਂ ਆ ਕੇ ਸਿੱਧੇ ਪੈਸੇ ਜਿਹੜੇ ਉਹਦੇ ਬੜੇ ਚਲਾ ਕੇ ਮੂੰਹ ਤੇ ਮਾਰੇ ਗਏ ਸੀ। Baghi ਨੂੰ ਗੁੱਸਾ ਵੀ ਆਇਆ ਸੀ, ਪਰ ਉਸ ਨੇ ਬੜੇ ਹੀ ਪਿਆਰ ਨਾਲ ਉਸ ਨੂੰ ਸਮਝਾ ਕੇ ਵਾਪਸ ਭੇਜ ਦਿੱਤਾ ਸੀ। ਉਸ ਵੀਡੀਓ ਦੀ ਕਲੈਰੀਫਾਈ ਉਹਨਾਂ ਨੇ ਇੱਕ ਹੋਰ ਵੀਡੀਓ ਦੇ ਵਿੱਚ ਕੀਤੀ ਆ। ਦੋਸਤੋ, ਆਓ ਜ਼ਿਆਦਾ ਜਾਣਕਾਰੀ ਲਈ ਕੀ ਹੋਇਆ ਸੀ ਉਹਨਾਂ ਦੇ ਮੂੰਹੋਂ ਸੁਣਦੇ ਹਾਂ, ਮਾਰਦੇ ਹਾਂ ਵੀਡੀਓ ਵੱਲ ਨਿਗਾਹ।
ਇੱਕ ਤੁਸੀਂ ਵੀਡੀਓ ਵੇਖੀ ਹੋਣੀ, ਨੈਟ ਤੇ ਚੱਲੀ ਜਾਂਦੀ। ਇੱਕ ਭਾਊ ਆਇਆ, ਉਹਨੇ ਪਹਿਲਾਂ ਦੋ ਵਾਰੀ ਪੈਸੇ ਇਦਾਂ ਲਵੇਟ ਕੇ ਮਾਰੇ, ਵੇਖੀ, ਤੇ ਤੀਜੀ ਵਾਰੀ ਉਹਨੇ ਐਡੀ ਗੁੱਥੀ ਬਣਾ ਕੇ ਨਾ ਵਾਹਵਾ ਹੀ ਤੇ ਫੇਰ ਮਾਰੇ, ਮੇਰੀ ਅੱਖ ਤੇ ਵੱਜੀ। ਪਰ ਮੈਨੂੰ ਗੁੱਸਾ ਬੜਾ ਸੀ, ਮੈਨੂੰ ਕਿਹਾ ਕੁਝ ਨਹੀਂ। ਤੁਸੀਂ ਦੱਸੋ ਵੀ ਜੇ ਹੁਣ ਤੁਹਾਨੂੰ ਕੋਈ ਇਦਾਂ ਤੁਹਾਡੇ ਨਾਲ ਬਦਤਮੀਜ਼ੀ ਕਰੂਗਾ, ਮੰਨਿਆ ਕਲਾਕਾਰ ਆ, ਪਰ ਐ ਸਾਡੇ ਕੋਲ ਹੱਥ ਨਹੀਂ ਜੁੜਦੇ ਬਾਬਾ ਜੀ।
ਫਿਰੋਜ਼ਪੁਰ, ਫਿਰੋਜ਼ਪੁਰ।
ਨਾ ਹੀ ਅਸੀਂ ਕਿਸੇ ਨੂੰ ਕਹਿਣਾ ਸਾਡੇ ਗਾੜੀ ਜੋੜੋ ਤੇ ਨਾ ਅਸੀਂ ਜੋੜਦੇ ਹਾਂ।
ਨਹੀਂ, ਉਹਦੀ ਗੱਲ ਦੱਸੀ, ਉਹਨੇ ਪੈਸੇ ਗਲਤ ਤਰੀਕੇ ਨਾਲ ਸਿੱਟੇ ਸੀ।
ਹਾਂ, ਉਹ ਕਈ ਕਹੀ ਜਾਂਦੇ ਹੰਕਾਰ ਆ ਗਿਆ। ਠੀਕ ਆ ਭਾਈ, ਬੜੇ ਮਾੜੇ ਘਰਾਂ ਘਰਾਂ ਤੋਂ ਉੱਠੇ ਆ, ਜੇ ਤੁਹਾਨੂੰ ਲੱਗਦਾ ਹੰਕਾਰ ਆ ਗਿਆ, ਆ ਗਿਆ ਸਹੀ, ਪਰ ਇਹਨਾਂ ਭਰਾਵਾਂ ਨੂੰ ਪੁੱਛੋ, ਨਹੀਂ ਆਇਆ। ਔਰ ਜਿਨ੍ਹਾਂ ਨੂੰ ਮੈਂ ਨਹੀਂ ਚੰਗਾ ਲੱਗਦਾ ਉਹ ਤਾਂ ਕਹਿੰਦੇ ਆ। ਆ ਮਿਰਚ ਲੀਰਾਂ ਦੇ ਲੜਦੀ ਨੀ, ਵੇਖ ਗੁੱਡੀ ਚੋਬਰ ਦੀ ਚੜ੍ਹਦੀ ਨੀ। ਇਹ ਦੁਨੀਆ ਆ ਬਾਬਾ ਜੀ, ਹੱਥ ਜੋੜੀ ਜਾਓਗੇ ਤੇ ਓਨਾ ਹੀ ਨੀਵਾਂ ਕਰੀ ਜਾਊਗੀ। ਐਨ ਵੇਰ ਕੇ ਰਿਹਾ ਕਰੋ, ਕੋਈ ਮਸਲਾ ਨਹੀਂ। ਜਨਮ ਵਾਹਿਗੁਰੂ ਨੇ ਦਿੱਤਾ ਆ, ਮੌਤ ਉਹਨੇ ਲਿਖੀ ਆ ਕਦੋਂ ਆਉਣੀ। ਜਣੇ ਥਣੇ ਦੇ ਅੱਗੇ ਹੱਥ ਨਹੀਂ ਜੁੜਦੇ। ਉਹ ਮੈਨੂੰ ਕਹੀ ਕਹੀ ਜਾਂਦੇ ਆ, ਮੈਂ ਤੁਹਾਨੂੰ ਦੱਸਦਾ। ਇੱਕ ਚੀਜ਼ ਦੱਸਿਓ ਮੇਰੇ ਭਰਾ, ਮੈਂ ਦੋ ਮਿੰਟ ਗੱਲ ਕਰ ਲਾਂ। ਗੀਤ ਜਿੰਨਾ ਚਿਰ ਕਹੋਗੇ ਗਾ ਕੇ ਜਾਊਂ, ਕੋਈ ਮਸਲਾ ਨਹੀਂ। ਸਾਡਾ ਭਰਾ ਆ, ਸਾਡੇ ਦਿਲ 'ਚ ਹਮੇਸ਼ਾ ਰਹੂਗਾ ਸਿੱਧੂ ਮੂਸੇਵਾਲਾ। ਹੁਕਮ ਕਰ ਮੇਰਾ ਭਰਾ, ਗਾਣਾ ਸੁਣਨਾ। ਇੱਕ ਗੱਲ ਦੱਸਾਂ ਛੋਟੇ ਭਾਈ, ਨਾ ਸਿੱਧੂ ਵਰਗਾ ਕੋਈ ਜੰਮਿਆ ਤੇ ਨਾ ਜੰਮਣਾ। ਅਸੀਂ ਗਾਣੇ ਗਾ ਸਕਦੇ ਹਾਂ ਪਰ ਉਹਦੇ ਵਰਗੇ ਨਹੀਂ ਗਾ ਸਕਦੇ, ਕਿਉਂਕਿ ਉਹਦੀ ਕਈ ਜਨਮਾਂ ਦੀ ਤਪੱਸਿਆ ਸੀ। ਉਸ ਝੋਟੇ ਦੀ ਉਹ ਦੁਨੀਆ ਕਮਾ ਗਿਆ। ਲੋਕ ਨਾਮ ਤਾਂ ਸਿਕੰਦਰ ਦਾ ਲਈ ਜਾਂਦੇ ਆ ਕਿ ਦੁਨੀਆ ਜਿੱਤ ਕੇ।